ਪੁਲ ਆ ਇੱਕ ਸਵਾਨ ਨਦੀ ਦੇ ਐਲਕਰਾਂ ਇਲਾਕਾ ਹੈ, ਉਹਦੇ ਨੇੜੇ ਸਵਾਨ ਨਦੀ ਦੇ ਉੱਤੇ ਪੁਲ ਆ, ਉਹ ਟੁੱਟ ਗਿਆ। ਪੰਜਾਬ ਤੇ ਹਿਮਾਚਲ ਦਾ ਆਪਸ ਦੇ ਵਿੱਚ ਸੰਪਰਕ ਹੁਣ ਖਤਮ ਹੋ ਚੁੱਕਿਆ।
ਪੂਰੇ ਦੁਨੀਆ ਦੇ ਵਿੱਚ ਕੁਝ ਮੁਲਕਾਂ ਦੇ ਵਿੱਚ ਜ਼ਿਆਦਾ ਮੀਂਹ ਪਿਆ। ਭਾਰਤ ਵਿੱਚ ਤਾਂ ਖੈਰ ਹਰ ਸਾਲ ਇਹਨਾਂ ਦਿਨਾਂ ਵਿੱਚ ਮੌਨਸੂਨ ਆਉਂਦੀ ਹੈ, ਮੀਂਹ ਪੈਂਦਾ ਹੈ। ਤਕਰੀਬਨ ਦਸ ਮੌਤਾਂ ਦਾ ਖਬਰ ਆਈ ਹੈ ਜੀ ਯੂਪੀ ਵਿੱਚ ਚੌਵੀ ਘੰਟਿਆਂ ਦੇ ਵਿੱਚ। ਵੈਸੇ ਦਸ ਮੌਤਾਂ ਦੀ ਖਬਰ ਤਾਂ ਲੱਗਦੀ ਕਿ ਦਸ ਮੌਤਾਂ ਨੇ, ਪਰ ਜਿਨ੍ਹਾਂ ਦੇ ਘਰਾਂ ਸੱਥਰ ਵਿਛਦੇ ਆ ਨਾ, ਉਹਨਾਂ ਦੇ ਘਰਾਂ ਦੁੱਖ ਹੁੰਦਾ। ਸਾਨੂੰ ਆਸ ਹੈ ਕਿ ਪੰਜਾਬ ਦੇ ਵਿੱਚ ਬਾਰਿਸ਼ ਹੋਏਗੀ, ਪਰ ਪੰਜਾਹ ਤੋਂ ਸੱਠ ਪਰਸੈਂਟ ਤੱਕ ਬਾਰਿਸ਼ ਜੁਲਾਈ ਵਿੱਚ ਘੱਟ ਹੋਈ ਹੈ ਪਿਛਲੇ ਸਾਲ ਨਾਲੋਂ।
ਅਗਿੱਤਾ ਸਾਹਿਬ, ਮੌਸਮ ਨੇ ਕਰਵਟ ਲਈ ਹੈ ਤਾਂ ਪੂਰੇ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਕੱਲ੍ਹ ਵੀ ਰਾਤ ਬਾਰਿਸ਼ ਹੋਈ ਹੈ, ਉਸ ਤੋਂ ਇਲਾਵਾ ਪਹਿਲਾਂ ਵੀ ਬਾਰਿਸ਼ ਹੋ ਚੁੱਕੀ ਹੈ, ਪਰ ਫਿਰ ਵੀ ਓਨਾ ਕੁ ਮਾਨਸੂਨ ਐਕਟਿਵ ਨਹੀਂ ਹੋਇਆ ਜਿੰਨਾ ਕੁ ਮੌਸਮ ਵਿਭਾਗ ਵੱਲੋਂ ਕਿਹਾ ਜਾ ਰਿਹਾ ਸੀ। ਕਾਫੀ ਫੀਸਦੀ ਤੱਕ ਬਾਰਿਸ਼ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਤਾਪਮਾਨ ਵੀ ਕਾਫੀ ਥੱਲੇ ਆ ਚੁੱਕਿਆ ਹੈ, ਪਰ ਚਿਪਚਿਪਾਹਟ, ਹੁਮਸ, ਉਹ ਗਰਮੀ ਅਜੇ ਵੀ ਬਰਕਰਾਰ ਹੈ। ਤੇ ਦੂਜੇ ਪਾਸੇ ਹੋਰਨਾਂ ਸੂਬਿਆਂ ਦੇ ਹਾਲਾਤਾਂ ਦੇ ਉੱਤੇ ਝਾਤ ਪਾਈਏ ਤਾਂ ਉੱਤਰ ਪ੍ਰਦੇਸ਼ ਦੇ ਵਿੱਚ ਬਾਰਿਸ਼ ਦੇ ਨਾਲ ਚੌਵੀ ਘੰਟਿਆਂ ਦੇ ਦਰਮਿਆਨ ਹੀ ਦਸ ਮੌਤਾਂ ਹੋ ਚੁੱਕੀਆਂ ਨੇ। ਵੀਹ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆ ਚੁੱਕਿਆ ਹੈ, ਸੱਠ ਪਿੰਡ ਡੁੱਬ ਚੁੱਕੇ ਨੇ ਤੇ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਵੀ ਨੁਕਸਾਨ ਹੋਇਆ। ਐਲਗਰਾਂ ਪੁਲ ਆ ਇੱਕ ਸਵਾਨ ਨਦੀ ਦੇ ਐਲਗਰਾਂ ਇਲਾਕਾ ਹੈ, ਉਹਦੇ ਨੇੜੇ ਸਵਾਨ ਨਦੀ ਦੇ ਉੱਤੇ ਪੁਲ ਆ, ਉਹ ਟੁੱਟ ਗਿਆ। ਪੰਜਾਬ ਤੇ ਹਿਮਾਚਲ ਦਾ ਆਪਸ ਦੇ ਵਿੱਚ ਸੰਪਰਕ ਹੁਣ ਖਤਮ ਹੋ ਚੁੱਕਿਆ ਉਸ ਰਸਤੇ ਦੇ ਰਾਹੀਂ। ਤੇ ਇਸ ਮੇਰੇ ਖਿਆਲ 'ਚ ਪੁਲ ਦੇ ਲਈ ਪਹਿਲਾਂ ਵੀ ਕਾਫੀ ਸਵਾਲ ਖੜ੍ਹੇ ਹੁੰਦੇ ਸੀਗੇ ਕਿ ਨਜਾਇਜ਼ ਮਾਈਨਿੰਗ ਇਹਦੇ ਪੁਲ ਦੇ ਨੇੜੇ ਧੜੱਲੇ ਨਾਲ ਚੱਲ ਰਹੀ ਹੈ, ਕਿਤੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਇੱਕ ਇਸ ਇਲਾਕੇ ਦਾ ਪੁਲ ਬੰਦ ਵੀ ਕਰ ਦਿੱਤਾ ਗਿਆ ਸੀ।
ਹਾਂ ਬਿਲਕੁਲ ਜੀ, ਇਹ ਦੇਖੋ ਬਾਰਿਸ਼ ਦੇਸ਼ ਭਰ ਦੇ ਵਿੱਚ ਹੀ ਨਹੀਂ ਸਗੋਂ ਕੈਨੇਡਾ ਦੇ ਵਿੱਚ ਵੀ ਬਾਰਿਸ਼ ਬਹੁਤ ਹੋ ਰਹੀ ਹੈ।
ਹੂੰ
ਕੈਨੇਡਾ ਵਿੱਚ ਵੱਖ-ਵੱਖ ਥਾਵਾਂ 'ਤੇ ਜਿਹੜੇ ਕਈ ਜਗ੍ਹਾ ਬੇਸਮੈਂਟ ਪੁਲ ਬਣੇ ਹੋਏ ਸੀਗੇ, ਮਤਲਬ ਅੰਡਰ ਅੰਡਰਪਾਥ ਸੀਗੇ, ਉਹਨਾਂ ਦੇ ਵਿੱਚ ਪਾਣੀ ਭਰ ਗਿਆ, ਲੋਕਾਂ ਦਾ ਲੰਘਣਾ ਔਖਾ ਹੋ ਗਿਆ।
ਹੂੰ
ਕਈ ਪੁਰਾਣੇ ਘਰਾਂ ਦੇ ਵਿੱਚ ਬਣੀਆਂ ਹੋਈਆਂ ਬੇਸਮੈਂਟ ਦਾ ਬਣਨ ਦਾ ਤਰੀਕਾ ਇਹੋ ਜਿਹਾ ਸੀਗਾ ਕਿ ਉਹਨਾਂ ਲੋਕਾਂ ਨੂੰ ਸ਼ਾਇਦ ਨਾ ਪਤਾ ਹੋਵੇ ਕਿ ਅੱਗੇ ਮੀਂਹ ਪੈਣਾ, ਬਾਰਿਸ਼ ਵੱਧ ਆ ਸਕਦੀ ਹੈ, ਇਸ ਕਰਕੇ ਪ੍ਰੋਬਲਮ ਹੋਏਗੀ। ਅਤੇ ਉਹ ਬੇਸਮੈਂਟਾਂ ਨੀਵੀਆਂ ਸੀਗੀਆਂ, ਇਸ ਕਰਕੇ ਕੈਨੇਡਾ ਦੇ ਵਿੱਚ ਵੀ ਕਈ ਥਾਵਾਂ ਉੱਤੇ ਬੇਸਮੈਂਟਾਂ ਦੇ ਵਿੱਚ ਬਾਰਿਸ਼ ਭਰ ਗਈ ਹੈ। ਇੱਕ ਦਿਨ ਇੱਕ ਬੜਾ ਵੱਡਾ ਵੀ ਆਈ ਪੀ ਬੰਦਾ ਸੀਗਾ, ਉਹਦਾ ਤਾਂ ਘਰ ਕਾਫੀ ਪਾਣੀ ਭਰ ਗਿਆ। ਅਤੇ ਇੱਦਾਂ ਪੂਰੇ ਦੁਨੀਆ ਦੇ ਵਿੱਚ ਕੁਝ ਮੁਲਕਾਂ ਦੇ ਵਿੱਚ ਜ਼ਿਆਦਾ ਮੀਂਹ ਪਿਆ। ਭਾਰਤ ਵਿੱਚ ਤਾਂ ਖੈਰ ਹਰ ਸਾਲ ਇਹਨਾਂ ਦਿਨਾਂ ਵਿੱਚ ਮੌਨਸੂਨ ਆਉਂਦੀ ਹੈ, ਮੀਂਹ ਪੈਂਦਾ ਹੈ। ਤਕਰੀਬਨ ਦਸ ਮੌਤਾਂ ਦਾ ਖਬਰ ਆਈ ਹੈ ਜੀ ਯੂਪੀ ਵਿੱਚ ਚੌਵੀ ਘੰਟਿਆਂ ਦੇ ਵਿੱਚ। ਵੈਸੇ ਦਸ ਮੌਤਾਂ ਦੀ ਖਬਰ ਤਾਂ ਲੱਗਦੀ ਕਿ ਦਸ ਮੌਤਾਂ ਨੇ, ਪਰ ਜਿਨ੍ਹਾਂ ਦੇ ਘਰਾਂ ਸੱਥਰ ਵਿਛਦੇ ਆ ਨਾ, ਉਹਨਾਂ ਦੇ ਘਰਾਂ ਦੁੱਖ ਹੁੰਦਾ। ਜਿਵੇਂ ਕਿ ਕੱਲ੍ਹ ਡਿਬਰੂਗੜ੍ਹ ਐਕਸਪ੍ਰੈਸ ਰੇਲ ਹੈ, ਤੇ ਉਹਦਾ ਡੱਬੇ ਲੱਥ ਗਏ ਆ ਲੀਹੋਂ, ਮਤਲਬ ਕਿ ਵੀ ਉਹ ਲੱਥ ਗਏ ਤੇ ਚਾਰ ਜਣਿਆਂ ਦੀ ਮੌਤ ਹੋ ਗਈ ਹੈ, ਤੀਹ ਤੋਂ ਵੱਧ ਜ਼ਖਮੀ ਹੋ ਗਏ ਆ। ਉਸ ਸੰਦਰਭ ਵਿੱਚ ਕਿਹਾ ਉਹਨਾਂ ਨੇ, ਜਿਹੜੇ ਮੱਲਿਕਾਅਰਜੁਨ ਖੜਗੇ ਆ ਕਾਂਗਰਸ ਦੇ ਪ੍ਰਧਾਨ, ਕਿ ਜ਼ਿੰਮੇਵਾਰੀ ਤਾਂ ਲਓ ਕੋਈ ਬੰਦਾ, ਇਹ ਕਿਵੇਂ ਲੀਹ ਤੋਂ ਲੱਥ ਜਾਂਦੀ ਹੈ ਟ੍ਰੇਨ, ਲੀਹਾਂ ਦੇ ਵਿੱਚ ਪ੍ਰੋਬਲਮ ਆ ਕੋਈ, ਕੀ ਦਿੱਕਤ ਹੈਗੀ ਆ? ਰੇਲਾਂ ਦੇ ਹਾਦਸੇ ਅੱਜ ਕੱਲ੍ਹ ਬਹੁਤ ਹੋ ਰਹੇ ਨੇ, ਇਹ ਪਤਾ ਨਹੀਂ ਲੱਗਦਾ ਕਿ ਕਦੋਂ ਕਿਹਦੀ ਮੌਤ ਆ ਜਾਵੇ। ਆ ਜਿਵੇਂ ਹੜ੍ਹਾਂ ਦੇ ਕਾਰਨ ਦਸ ਮੌਤਾਂ ਹੋ ਗਈਆਂ, ਵੀਹ ਜ਼ਿਲ੍ਹਿਆਂ ਵਿੱਚ ਹੜ੍ਹ ਹੜ੍ਹ ਆਇਆ ਯੂਪੀ ਦੇ ਵਿੱਚ ਤੇ ਸੱਠ ਪਿੰਡਾਂ ਦੇ ਵਿੱਚ ਇੰਨਾ ਪਾਣੀ ਆ ਗਿਆ, ਡੁੱਬਣ ਦੀ ਸਥਿਤੀ ਵਿੱਚ ਹੈਗੇ ਨੇ ਉਹ। ਪੰਜਾਬ ਦੇ ਵਿੱਚ ਤੁਹਾਨੂੰ ਦੱਸਤਾ ਇਸ ਧਰਮਿੰਦਰ ਨੇ ਕਿ ਪੰਜਾਬ ਦੇ ਵਿੱਚ ਵੀ ਕੁਝ ਥਾਵਾਂ ਤੇ ਮੀਂਹ ਪਿਆ, ਪਰ ਪੰਜਾਬ ਦੇ ਵਿੱਚ ਗਰਮੀ ਨਹੀਂ ਘਟ ਰਹੀ, ਗਰਮੀ ਸਗੋਂ ਵੱਧ ਰਹੀ ਆ। ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਣਾ ਇੰਨੀ ਜ਼ਿਆਦਾ ਗਰਮੀ ਵੱਧ ਰਹੀ ਆ। ਕਈ ਇਲਾਕਿਆਂ ਵਿੱਚ ਜਿਵੇਂ ਸਾਡੇ ਸਾਡੇ ਚੋਪੜਾ ਸਾਹਿਬ ਨੇ ਉਹ ਕਹਿ ਕੱਲ੍ਹ ਵੀ ਕਹਿ ਰਹੇ ਸੀਗੇ ਜੀ, ਸਾਡੇ ਹੁਸ਼ਿਆਰਪੁਰ ਦੇ ਵਿੱਚ ਕਹਿੰਦੇ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਸੀ, ਮੀਂਹ ਤਾਂ ਪਰ ਇੱਥੇ ਪਿਆ ਨਹੀਂ, ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਕਈ ਥਾਵਾਂ ਕਈ ਥਾਵਾਂ 'ਤੇ ਭਵਿੱਖਬਾਣੀਆਂ ਮੌਸਮ ਕਰਦਾ ਹੈ, ਮੌਸਮ ਵਿਭਾਗ ਕਰਦਾ ਹੈ, ਪਰ ਉਹ ਕਈ ਵਾਰੀ ਪੂਰੀਆਂ ਨਹੀਂ ਹੁੰਦੀਆਂ, ਇਹ ਵੀ ਦਿੱਕਤ ਆਉਂਦੀ ਹੈ। ਚਲੋ ਸਾਨੂੰ ਆਸ ਹੈ ਕਿ ਪੰਜਾਬ ਦੇ ਵਿੱਚ ਬਾਰਿਸ਼ ਹੋਏਗੀ, ਪਰ ਪੰਜਾਹ ਤੋਂ ਸੱਠ ਪਰਸੈਂਟ ਤੱਕ ਬਾਰਿਸ਼ ਜੁਲਾਈ ਵਿੱਚ ਘੱਟ ਹੋਈ ਹੈ ਪਿਛਲੇ ਸਾਲ ਨਾਲੋਂ ਜੀ।
ਜੀ ਬਿਲਕੁਲ ਜੀ, ਵੈਸੇ ਮੀਂਹ ਦਾ ਕੁਝ ਨਹੀਂ ਪਤਾ ਲੱਗਦਾ ਹੁੰਦਾ, ਕਹਿੰਦੇ ਹੁੰਦੇ ਨੇ ਕਿ ਵੱਟ ਨਾਲ ਵੱਟ ਛੱਡ ਜਾਂਦਾ ਮੀਂਹ। ਪਰਸੋਂ ਜਿਹੜੀ ਪਟਿਆਲੇ ਬਰਸਾਤ ਹੋਈ ਹੈ ਜੀ, ਉਹਦੇ ਵਿੱਚ ਇਹ ਸੀਗਾ ਕਿ ਯੂਨੀਵਰਸਿਟੀ ਤੋਂ ਲੈ ਕੇ ਨਵੇਂ ਬੱਸ ਅੱਡੇ ਤੱਕ ਪੂਰਾ ਤੇਜ਼ ਮੀਂਹ ਸੀਗਾ, ਉਸ ਤੋਂ ਅੱਗੇ ਅੱਧਾ ਕਿਲੋਮੀਟਰ ਬਿਲਕੁਲ ਸੁੱਕਾ ਸੀ ਤੇ ਉਦੋਂ ਅੱਗੇ ਫੇਰ ਮੀਂਹ ਸੀਗਾ। ਤੇ ਲੋਕ ਇਹੀ ਸੋਚ ਲੈਂਦੇ ਨੇ ਇੱਕ ਦੂਜੇ ਤੇ ਅੱਜ ਵਿਸ਼ਵਾਸ ਵੀ ਘੱਟ ਹੋ ਗਿਆ। ਅਗਲਾ ਕਹਿੰਦਾ ਯਾਰ ਮੇਰੇ ਤਾਂ ਮੀਂਹ ਪਈ ਜਾਂਦਾ, ਮੈਂ ਲੇਟ ਆਊਂਗਾ। ਅਗਲਾ ਕਹਿੰਦਾ ਯਾਰ ਸਾਡੇ ਤਾਂ ਇੱਕ ਬੂੰਦ ਨਹੀਂ ਡਿੱਗੀ, ਤੂੰ ਝੂਠ ਬੋਲਦਾ ਹੈ। ਪਰ ਵੀਡੀਓ ਜਿਹੜੇ ਮੋਬਾਈਲ ਨੇ ਉਹ ਕਾਫੀ ਸੱਚ ਦੱਸ ਦਿੰਦੇ ਨੇ, ਅਗਲਾ ਨਾਲ ਦੀ ਨਾਲ ਲਾਈਵ ਹੋ ਕੇ ਵੀ ਦੱਸ ਦਿੰਦਾ ਵੀ ਭਾਈ ਆਹ ਚੱਕ ਵੀਡੀਓ, ਇਸ ਏਰੀਏ ਦੇ ਵਿੱਚ ਇਸ ਵੇਲੇ ਮੀਂਹ ਪੈ ਰਿਹਾ ਹੈ। ਸੋ ਮੀਂਹ ਦਾ ਇਹੀ ਹਾਲਾਤ ਨੇ ਜੀ। ਤੇ ਅੱਗੇ ਹੁਣ ਜਿਹੜੇ ਸਾਉਣ ਭਾਦੋਂ ਦੇ ਛਰਾਟੇ ਆਉਣੇ ਨੇ, ਉਹਦਾ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਮੀਂਹ ਆ ਗਿਆ, ਕਦੋਂ ਬੱਦਲ ਆ ਗਏ, ਕਾਫੀ ਕੁਝ ਦੇਖਣ ਨੂੰ ਮਿਲਦਾ ਹੁੰਦਾ ਹੈ।
ਸੋ ਹਾਂ, ਸਾਉਣ ਦਾ ਮੀਂਹ ਤਾਂ ਇੱਦਾਂ ਹੁੰਦਾ ਨਾ, ਸਾਉਣ ਦਾ ਸਾਉਣ ਭਾਦੋਂ ਦਾ ਮੀਂਹ ਤਾਂ ਇੱਦਾਂ ਹੁੰਦਾ ਵੀ ਇੱਥੇ ਹੈਗਾ ਇੱਥੇ ਨਹੀਂ ਹੈਗਾ।
ਹੂੰ ਹਾਂ, ਵੱਟ ਨਾਲ ਵੱਟ ਛੱਡਣ ਵਾਲੀ ਗੱਲ ਹੈ।
ਹਾਂ, ਤੁਹਾਡੀ ਗੱਲ ਸਹੀ ਹੈ। ਇਹ ਉਹ ਕੱਲ੍ਹ ਨਾ ਮੈਂ ਗੋਪਾਲ ਹੁਣੀ ਹੈਗੇ ਆ ਪਾਵਰਕੌਮ ਦੇ, ਉਹ ਹੈਗੇ ਆ ਆਪਣਾ ਇੰਜੀਨੀਅਰ ਹੈਗੇ ਆ, ਅਤੇ ਉਹ ਮੈਂ ਗਿਆ ਉਹਨਾਂ ਕੋਲੇ ਬੈਠਾ ਅਤੇ ਉਹ ਕਹਿੰਦੇ ਭਾਜੀ ਮੈਂ ਜਾਂਦਾ ਅੰਬਾਲੇ ਨਾ ਬਰਨਾਲੇ ਜਾਂਦਾ ਮੈਂ ਡੇਲੀ, ਅਤੇ ਆਹ ਜਿਹੜਾ ਕਿ ਆਪਣਾ ਨਦਾਮਪੁਰ ਦੇ ਪਰਲੇ ਪਾਸੇ ਹੈਗਾ ਨਾ, ਮੈਂ ਕਿਹਾ ਉਹਦੇ ਕੋਲ ਹੀ ਆ ਉਹ ਟੋਲ ਪਲਾਜ਼ਾ।
ਹੂੰ ਹਾਂਜੀ, ਕਾਲਾ ਝਾੜ ਵਾਲਾ।
ਹਾਂ, ਟੋਲ ਪਲਾਜ਼ਾ ਕਹਿੰਦਾ ਟੋਲ ਪਲਾਜ਼ਾ ਉਰਲੇ ਪਾਸੇ ਮੀਂਹ ਆ, ਪਰਲੇ ਪਾਸੇ ਮੀਂਹ ਨਹੀਂ ਹੈਗਾ।
ਹੂੰ
ਕਹਿੰਦਾ ਇੱਕ ਵਾਰੀ ਨਹੀਂ, ਪਹਿਲਾਂ ਵੀ ਕਈ ਵਾਰੀ ਹੋ ਗਿਆ। ਮੈਂ ਤੁਹਾਡੇ ਨਾਲ ਕੁਦਰਤ ਦੇ ਦੁਸ਼ਮਣ ਹੋ ਗਏ ਤੁਹਾਡੇ ਤਾਂ, ਤੁਹਾਡੇ ਉਧਰ ਇਲਾਕਿਆਂ ਦਾ ਕੁਦਰਤ ਮੀਂਹ ਤੁਹਾਡੇ ਉੱਧਰ ਟੋਲ ਪਲਾਜ਼ਾ ਉੱਧਰ ਮੀਂਹ ਹੈਗਾ, ਉੱਧਰ ਮੀਂਹ ਨਹੀਂ ਹੈਗਾ।
ਬਿਲਕੁਲ।
ਦਾ ਮਤਲਬ ਮਤਲਬ ਇਹ ਇਹ ਕਦੋਲਾ ਮੀਂਹ ਕਰਦਾ ਰਹਿੰਦਾ ਜੀ ਸਾਉਣ ਦਾ ਮਹੀਨਾ ਜੀ।
ਹੂੰ
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।